ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਔਰ ਤੀਰਸ ਜੀ ਦਾ ਤੀਰਤ ਸਿੰਘ ਪਨੇਕਲ ਸਾਡੇ ਨਾਲ ਮੌਜੂਦ ਨੇ ਸਤਿ ਸ਼੍ਰੀ ਅਕਾਲ ਤੀਰ ਜੀ ਬਹੁਤ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੀਰ ਜੀ ਕੱਲ ਵੀ ਬਹੁਤ ਚੰਗੀ ਕਲੈਰਿਟੀ ਤੁਸੀਂ ਦਿੱਤੀ 13-14000 ਬੱਚੇ ਸਾਡੇ ਨਾਲ ਜੁੜੇ ਅੱਜ ਵੀ ਮੈਂ ਚਾਹਾਂਗਾ ਕਿ ਤੁਸੀਂ ਪੂਰੀ ਕਲੈਰਿਟੀ ਜਿਹੜੀ ਨਵੀਂ ਖਬਰ ਨਿਤ ਕੈਨੇਡਾ ਤੋਂ ਆ ਰਹੀ ਹੈ ਹੁਣ ਦੋ ਤਿੰਨ ਖਬਰਾਂ ਨੇ ਇਕ ਤਰ ਸਾਡੇ ਬਹੁਤ ਸਾਰੇ ਵਿਦਿਆਰਥੀ ਇਥੋਂ ਵਿਜ਼ਟਰ ਵੀਜ਼ਾ ਲੈ ਕੇ ਜਾਂਦੇ ਸੀ ਵਿਦਿਆਰਥੀ ਜਾਂ ਕਿਸੇ ਵੀ ਵਿਜ਼ਟਰ ਵੀਜ਼ਾ ਵਾਲੇ ਉੱਥੇ ਜਾ ਕੇ ਉਹ ਵਿਜ਼ਟਰ ਵੀਜ਼ਾ ਨੂੰ ਵਰਕ ਪਰਮਿਟ ਚ ਕਨਵਰਟ ਕਰਨ ਦੀ ਅਪਲੀਕੇਸ਼ਨ ਲਾਉਂਦੇ ਸੀ ਸਾਡੇ ਬਹੁਤ ਸਾਰੇ ਏਜੰਟ ਵੀ ਇਹ ਰਾਹ ਦਿਖਾਉਂਦੇ ਸੀ ਵਿਦਿਆਰਥੀਆਂ ਨੂੰ ਕਿ ਤੁਸੀਂ ਵਿਜ਼ਟਰ ਵੀਜ਼ਾ ਲੈ ਕੇ ਚਲੇ ਜਾਓ ਉੱਥੇ ਜਾ ਕੇ ਸਟੱਡੀ ਚ ਕਨਵਰਟ ਕਰ ਲਓ ਜਾਂ ਐਲ ਐਮ ਆਈਏ ਲੈ ਲਓ ਹੁਣ ਕਹਿੰਦੇ ਵਿਜ਼ਟਰ ਵੀਜ਼ਾ ਤੋਂ ਜਿਹੜੀ ਕਨਵਰਜਨ ਹੈ ਵਰਕ ਪਰਮਿਟ ਚ ਉਹਦੇ ਚ ਬਦਲਾ ਆਇਆ ਕੀ ਉਹ ਬੰਦ ਕਰ ਦਿੱਤੀ ਗਈ ਹੈ ਜਾਂ ਵਿਦਿਆਰਥੀ ਕੀ ਵਿਜ਼ਟਰ ਵਾਲਾ ਉਥੇ ਵਰਕ ਪਰਮਿਟ ਲੈ ਸਕਦਾ ਹੈ ਇਹ ਸਾਰੀਆਂ ਇੰਪੋਰਟੈਂਟ ਪੁਆਇੰਟਸ ਨੇ ਐਲ ਐਮ ਆਈ ਐ ਜਿਹੜੇ ਸਾਡੇ ਬੱਚਿਆਂ ਦੇ ਪੁਆਇੰਟਸ ਕੈਨੇਡਾ ਚ ਪੂਰੇ ਨਹੀਂ ਹੋ ਰਹੇ ਜਿਨ੍ਹਾਂ ਤੇ ਡਿਪੋਰਟ ਹੋਣ ਦਾ ਖਤਰਾ ਹੈ ਜਾਂ ਸਾਡੇ ਹੁਣ ਵਾਲੇ ਵੀ ਵਿਦਿਆਰਥੀ ਬਹੁਤ ਸਾਰੇ ਕੀ ਸਾਡੇ ਵਿਦਿਆਰਥੀ ਐਲ ਐਮ ਆਈ ਐ ਲੈ ਸਕਣਗੇ ਜਾਂ ਨਹੀਂ ਤੀਸਰਾ ਬਹੁਤ ਸਾਰੇ ਵਿਦਿਆਰਥੀਆਂ ਤੇ ਜਿਨ੍ਹਾਂ ਤੇ ਡਿਪੋਰਟ ਹੋਣ ਦਾ ਖਤਰਾ ਹੈ ਜੇ ਉਹ ਵਾਪਸ ਵੀ ਆ ਜਾਂਦੇ ਨੇ ਤੇ ਐਕਸਪੀਰੀਅੰਸ ਲੈ ਲੈਂਦੇ ਨੇ ਕੀ ਉਹ ਵਾਪਸ ਕੈਨੇਡਾ ਪੀਆਰ ਲਈ ਐਲੀਜੀਬਲ ਰਹਿਣਗੇ ਚੌਥਾ ਕੀ ਸਾਡੇ ਸਟੂਡੈਂਟ ਇੱਥੋਂ ਹਜੇ ਵੀ ਡਾਇਰੈਕਟ ਪੀਆਰ ਫਾਈਲ ਕਰ ਸਕਦੇ ਨੇ ਕੈਨੇਡਾ ਦੀ ਪੰਜਵਾਂ ਸਵਾਲ ਕੀ ਹੁਣ ਕੈਨੇਡਾ ਚ ਜਿਹੜੇ ਸਾਡੇ ਨਵੇਂ ਬੱਚੇ ਜਾਣਗੇ ਉਹਨਾਂ ਲਈ ਪੀਆਰ ਮਿਲੇਗੀ ਜਾਂ ਪੀਆਰ ਦੇ ਰਾਹ ਵੀ ਬੰਦ ਹੋਣਗੇ ਸ਼ੁਰੂਆਤ ਇਸ ਗੱਲ ਤੋਂ ਕਰੋ ਤਿਰਤ ਜੀ ਵਿਜ਼ਟਰ ਵੀਜ਼ਾ ਤੋਂ ਵਰਕ ਪਰਮਿਟ ਕੈਨੇਡਾ ਚ ਕੀ ਉਹ ਬੰਦ ਹੋ ਗਿਆ ਇਹਾਂ ਉਹਦਾ ਤਰੀਕਾ ਬਦਲੂਗਾ ਸੋ ਅੱਜ ਦੀ ਡਿਸਕਸ਼ਨ ਕਿਤੇ ਨਾ ਕਿਤੇ ਕੱਲ ਵਾਲੀ ਵੀਡੀਓ ਨਾਲ ਰਿਲੇਟ ਰਹਿਣ ਵਾਲੀ ਆ ਕਿਉਂਕਿ ਜਿੱਦਾਂ ਅਸੀਂ ਕੱਲ ਵੀ ਡਿਸਕਸ ਕੀਤਾ ਸੀ ਕੋਈ ਦਿਨ ਖਾਲੀ ਨਹੀਂ ਜਾਂਦਾ ਕਿ ਕੈਨੇਡਾ ਵੱਲੋਂ ਰੋਜ਼ ਚੈਲੰਜਸ ਆਉਂਦੇ ਆ ਬਟ ਮੈਂ ਅੱਜ ਉਹ ਗੱਲ ਕਹੂੰਗਾ ਤੁਸੀਂ ਸਾਡੀਆਂ ਸਾਰੀਆਂ ਪੁਰਾਣੀਆਂ ਵੀਡੀਓਜ਼ ਖੋਟੋ ਮੈਨੂੰ ਲੱਗਾ ਇੱਕ ਚੀਜ਼ ਕਾਮਨ ਆ ਕਿ ਮੈਂ ਹਮੇਸ਼ਾ ਆਪਣੇ ਦੇ ਲੈ ਕੇ ਗੱਲ ਕਰਨੀ ਅਸੀਂ ਪਸੰਦ ਕਰਦੇ ਆ ਕਿ ਚਾਹੇ ਅਸੀਂ ਵੀ ਕੋਈ ਸਟੇਟਮੈਂਟ ਦਿੰਦੇ ਆ ਨਾ ਯਾਰ ਉਹਨੂੰ ਡਬਲ ਚੈੱਕ ਜ਼ਰੂਰ ਕਰ ਲਓ ਪਤਾ ਕਿੱਥੇ ਐਂਬੈਸੀ ਦੀ ਆਫੀਸ਼ਲ ਸਾਈਟ ਤੇ cic.gc.ca ਤੇ ਜਦ ਤੱਕ ਉੱਥੇ ਉਹ ਚੀਜ਼ ਨਹੀਂ ਚੜਦੀ ਤੇ ਮੈਂ ਕਹਿੰਦਾ ਉਦ ਤੱਕ ਉਸ ਚੀਜ਼ ਨੂੰ ਨਾ ਮੰਨਿਆ ਜਾਵੇ ਸੋ ਅੱਜ ਦੀ ਇਹ ਤਾਂ ਸਾਰੇ بڑے ਲਿਖੇ ਆ ਗੂਗਲ ਟ੍ਰਾਂਸਲੇਟ ਆ ਚੰਗੀ ਤਰ੍ਹਾਂ ਪੜੋ ਪੁੱਛੋ ਦੈਨ ਉਹ ਚੀਜ਼ ਤੇ ਕਰੋ ਸੋ ਸਾਰੇ ਜਿਹੜਾ ਜਮਾਨਾ ਨਾ ਚੱਲੰਦਿਆ ਸੋਸ਼ਲ ਮੀਡੀਆ ਦਾ ਕਿਤੇ ਨਾ ਕਿਤੇ ਨਾ ਅ ਕਹ ਲੋਗੀ ਬਹੁਤ ਜ਼ਿਆਦਾ ਖਤਰਨਾਕ ਵਾਲਾ ਚੱਲੰਦਿਆ ਤੇ ਉਹ ਹਸਾਬ ਆ ਕਿਸੇ ਨੇ ਕਿਤੇ ਪ੍ਰੋਬਲਮ ਆ ਕਿਸੇ ਦੇ ਘਰ ਅੱਗ ਲੱਗੀ ਤੇ ਲੋਕ ਵੀਡੀਓ ਬਣਾਉਣ ਵੀਡੀਓ ਬਣਾ ਕੇ ਉਹ ਰਿਸਰਚਰਾਂ ਨੂੰ ਭੇਜਦੇ ਦੇਖੋ ਜੀ ਇਹਦੇ ਘਰ ਅੱਗ ਲੱਗੀ ਯਾ ਕੋਈ ਪਾਣੀ ਦੀ ਬਾਲਟੀ ਲੈ ਜਾ ਕੋਈ ਹੈਲਪ ਕਰ ਦੋ ਕੋਈ ਪਹੁੰਚਾ ਦਿਓ ਸੋ ਐਸ ਵੇਲੇ ਸਾਨੂੰ ਪਤਾ ਕੀ ਆ ਪ੍ਰੋਬਲਮ ਨੂੰ ਹੁੰਦੀ ਨਹੀਂ ਜਿੰਨਾ ਵਧਾ ਚੜਾ ਕੇ ਦੱਸਿਆ ਜਾਂਦਾ ਸੋ ਮੈਂ ਸਰ ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ ਤਾਂ ਮੈਂ ਤੁਸੀਂ ਬਹੁਤ ਵਧੀਆ ਇਨੀਸ਼ੀਏਟਿਵ ਲਿੱਤਾ ਕਿ ਜਿਹੜੀ ਕੋਈ ਇਦਾਂ ਅਪਡੇਟ ਆ ਬਨਾਲੀ ਲਾਈਵ ਤੇ ਡਿਸਕਸ਼ਨ ਕਰਨੀ ਆ ਕਿਉਂਕਿ ਇਹ ਚਾਹੀਦਾ ਵੀ ਆ ਕਿਉਂਕਿ ਜਦ ਤੱਕ ਸਾਰੀ YouTube ਤੋਂ Insta ਤੋਂ Facebook ਤੋਂ ਵਾਕਿਆਕ ਸੋਸ਼ਲ ਮੀਡੀਆ 'ਤੇ ਆ ਰਹੇ ਆ ਤਾਂ ਉਹ ਵਿਊਜ਼ ਦੇ ਆਧਾਰ 'ਤੇ ਖਬਰ ਦੇ ਆਧਾਰ 'ਤੇ ਨਹੀਂ ਵਿਊਜ਼ ਦੇ ਆਧਾਰ 'ਤੇ ਪੈਸੇ ਆਉਂਦੇ ਰਹਿਣਗੇ ਸਰ ਆਪਾਂ ਵੀ ਕੁਝ ਨੀ ਚਲਾ ਸਕਦੇ ਆ ਤੇ ਬਾਕੀ ਇਹ ਹਿਊਮਨ ਨੇਚਰ ਹੈਗਾ ਉਹ ਕਹਿੰਦਾ ਮਸਾਲਾ ਜਾਂ ਤੁੜਕਾ ਲੱਗੀ ਹੋਈ ਚੀਜ਼ ਜ਼ਿਆਦਾ ਪਸੰਦ ਆਉਂਦੀ ਹੈ ਨੈਗਟਿਵਿਟੀ ਨਾ ਉਹ ਜ਼ਿਆਦਾ ভিউਸ ਚੱਲਦੇ ਉੱਪਰ ਚਾਈ ਜਾਂਦੇ ਆ ਪਰ ਮੇਰਾ ਤਾਂ ਇੱਕੋ ਹੀ ਸੁਨੇਹਾ ਵਾ ਸਾਰੇ ਸਤਿਕਾਰ ਜੋਗਾ ਜੇ ਪ੍ਰੋਬਲਮ ਆਉਂਦੀ ਆ ਯਾਰ ਪ੍ਰੋਬਲਮ ਨੇ ਤਾਂ ਰੋਜ਼ ਆਉਣੀ ਆ ਜ਼ਿੰਦਗੀ ਦਾ ਨਾਮ ਹੀ ਮੈਂ ਤਾਂ ਕਹੂੰਗਾ ਕਿ ਪ੍ਰੋਬਲਮ ਨੂੰ ਫੇਸ ਕਰਨਾ ਜੇ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਹੱਲ ਵੀ ਜ਼ਰੂਰ ਲੱਸਿਆ ਕਰੋ ਸੋ ਕਿਉਂਕਿ ਨਾ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਕੈਨੇਡਾ ਉੱਤੇ ਰਹਿੰਦੀ ਆ। ਨੋ ਡਾਟ ਸਾਡਾ ਕਾਰੋਬਾਰ ਚੱਲਦਾ। ਕਈ ਵਾਰੀ ਲੱਗਿਆ ਹੋਊਗਾ ਕਿ ਇਹ ਸ਼ਾਇਦ ਬਣਾ ਚੜਾ ਕੇ ਪੋਜ਼ਿਟਿਵ ਗੱਲਾਂ ਕਰਦੇ ਆ। ਮੈਂ ਕਹਿੰਦਾ ਜੀ ਪਤਾ ਨਹੀਂ ਇੱਕ ਸੂਰਤ ਉਹ ਰੱਬ ਨੇ ਬਾਈਕੂ ਨੂੰ ਨੇਚਰ ਦਿੱਤੀ ਆ ਕਿ ਆਪਾਂ ਦਾ ਹੱਲ ਵਾਲੇ ਪਾਸੇ ਜਾਂਦਾ ਯਾਰ ਪ੍ਰੋਬਲਮ ਤਾਂ ਆਉਣੀ ਆ। ਹੱਲ ਹੱਲ ਕੀ ਹੈ ਜੋ ਉਧਰਲੇ ਪਾਸੇ ਨੂੰ ਤੁਰਪੋ। ਸੋ ਇਸ ਚੀਜ਼ ਨੂੰ ਡਰਨਾ ਛੱਡ ਦਿਓ ਸਾਰਿਆਂ ਨੂੰ ਮੇਰੀ ਦਰਸ਼ਕਾਂ ਨੂੰ ਬੇਨਤੀ ਆ ਤੇ ਬੱਚਿਆਂ ਨੂੰ ਵੀ ਜਿਗਰਾ ਰੱਖੋ ਯਾਰ ਕੁਝ ਨਹੀਂ ਹੋ ਚੱਲਾ। ਸਿਰਫ ਤੇ ਸਿਰਫ ਸਹੀ ਰਾਹ ਰੂਜ਼ਾ ਰੈਗੂਲੇਸ਼ਨ ਜੇ ਚੇਂਜ ਹੁੰਦੇ ਤੇ ਆਪ ਕੁਛ ਨਹੀਂ ਹੋਣ ਵਾਲਾ ਸਭ ਜਿੰਨਾ ਵੱਡਾ ਰਿਯੂਮਰ ਸੋਨ ਆਪਾਂ 1 ਬਾਈ 1 ਸਰ ਜਿਹੜੇ ਪੁਆਇੰਟਸ ਤੇ ਆਵਾਂਗੇ ਪਹਿਲੀ ਗੱਲ ਤਾਂ ਸਰ ਜਿਹੜਾ ਵਰਕ ਪਰਮਿਟ ਜਿਹੜਾ ਰੋਲਾ ਵਾ ਟੈਗ ਲਾਈਨ ਵੱਡੀਆਂ ਵੱਡੀਆਂ ਕਿ ਹੁਣ ਵਿਜ਼ਟਰ ਵੀਜ਼ਾ ਤੋਂ ਵਰਕ ਪਰਮਿਟ ਜਿਹੜਾ ਬੰਦ ਸੋ ਪਹਿਲੀ ਇਹਦੀ ਮੈਂ ਸਚਾਈ ਇਹਦੇ ਫਾਇਦੇ ਨੁਕਸਾਨਾ ਦੀ ਵੀ ਗੱਲ ਕਰੂੰਗਾ ਪਹਿਲੀ ਸਚਾਈ ਦੱਸ ਦਵਾਂ ਸਰ ਲੌਕਡਾਊਨ ਇਹ ਪਹਿਲੋਂ ਕੀ ਹੁੰਦਾ ਸੀਗਾ ਬੰਦੇ ਨੂੰ ਯੂਐਸਏ ਬਾਰਡਰ ਤੇ ਜਾ ਕੇ ਪੇਪਰ ਫਾਈਲ ਬਣਾ ਕੇ ਲੈ ਕੇ ਜਾ ਕੇ ਇੰਟਰਵਿਊ ਦੇ ਕੇ ਦੈਨ ਉਥੋਂ ਵਰਕ ਪਰਮਿਟ ਲੈ ਕੇ ਆਉਂਦਾ ਸੀਗਾ ਕਿ ਕਿਆ ਲਾਕਡਾਊਨ ਹੋਏ ਜਦੋਂ 1 ਟੂ 1 ਪਰਸਨਲ ਮੀਟਿੰਗ ਕਟੀਆਂ ਉਹਨਾਂ ਨੇ ਆਪਣੇ ਕਰਾਇਆ ਉਹਨਾਂ ਨੇ ਆਨਲਾਈਨ ਸਰਵਿਸ ਸ਼ੁਰੂ ਕਰਤੀ ਕਿ ਆਨਲਾਈਨ ਤੁਸੀਂ ਜਿਹੜਾ ਆਪਣਾ ਵਰਕ ਪਰਮਿਟ ਵੀ ਅਪਲਾਈ ਕਰ ਸਕਦੇ ਆ ਸਵਿਚ ਕਰ ਸਕਦੇ ਆ ਚੇਂਜ ਕਰ ਸਕਦੇ ਆ ਸੋ ਉਹ ਉਹਨਾਂ ਨੇ ਸਰਵਿਸ ਇਨਸਟੈਂਟਲੀ ਬੰਦ ਕੀਤੀ ਆ 28 ਅਗਸਤ ਨੂੰ ਤੇ ਨਾਲ ਦੀ ਨਾਲ ਕਹਿਤਾ 28 ਅਗਸਤ ਤੋਂ ਪਹਿਲਾਂ ਜਿਹੜੀਆਂ ਫਾਈਲਾਂ ਲੱਗੀਆਂ ਹੋਈਆਂ ਉਹਨਾਂ ਦੇ ਅਸੀਂ ਕੰਮ ਜ਼ਰੂਰ ਕਰਾਂਗੇ ਤੇ ਅੱਜ ਇੱਕ ਹੋਰ ਦੱਸ ਦਵਾਂ ਸਰ ਮੈਂ ਹੁਣੀ ਜਿਹੜਾ ਨਾ ਅਪਡੇਟ ਦੇਖ ਰਿਹਾ ਸੀਗਾ ਸੋ ਮੈਂ ਤੁਹਾਨੂੰ ਵੀ ਹੁਣੀ ਪੇਸ਼ ਕੇ ਛੱਡਿਆ ਸਰ ਸੋ ਅਪਡੇਟ ਦੇ ਵਿੱਚ ਉਹਨੇ ਸਾਫ਼ ਕਿਹਾ ਕਿ ਸਾਡੀ ਏਸੀ ਦਾ ਨਜਾਇਜ਼ ਫਾਇਦਾ ਚੱਕਿਆ ਗਿਆ ਕਈ ਪਲੇਅਰਸ ਵੱਲੋਂ ਸੋ ਇੱਕ ਜਿਹੜੀ ਇਹ ਬਹੁਤ ਵੱਡੀ ਜਿਹੜੀ ਉਹਨੇ ਸਟੇਟਮੈਂਟ ਦਿੱਤੀ ਸਾਨੂੰ ਪਤਾ ਸੀਗਾ ਸੋ ਮੈਂ ਦੇਖੋ ਇਹ ਆ ਦੇਖੋ ਸਾਫ਼ ਤੌਰ ਤੇ ਲਿਖਿਆ ਕਿ ਆਈਸੀਸੀ ਆਲਸੋ ਅਵੇਅਰ ਥੈਟ ਕਿ ਜਿਹੜੇ ਕਈ ਬੈਡ ਪਲੇਅਰਸ ਵੱਲੋਂ ਜੀ ਸਮ ਬੈਡ ਐਕਟਰਸ ਆਰ ਯੂジング ਦਾ ਪਾਲਿਸੀ ਟੂ ਮਿਸਲੀਡ ਫੋਰਨ ਨੈਸ਼ਨਲਸ ਇਨਟੂ ਵਰਕਿੰਗ ਇਨ ਕੈਨੇਡਾ ਵਿਦਾਊਟ ਅਥੋਰਾਈਜੇਸ਼ਨ ਯੈਸ ਸੋ ਮਤਲਬ ਕਿ ਬਹੁਤ ਚੀਜ਼ਾਂ ਦਾ ਮਿਸਯੂਜ਼ ਹੋਇਆ ਤੇ ਹੁਣ ਮੈਂ ਇਹ ਦੱਸ ਦਵਾਂ ਹਜੇ ਵੀ ਵਿਸਟਰ ਵੀਜ਼ਾ ਮੈਂ ਮੈਂ ਪੋਜ਼ਿਟਿਵ ਗੱਲ ਕਰਦਾ ਹਜੇ ਵੀ ਵਿਸਟਰ ਵੀਜ਼ਾ ਵਰਕ ਉਥੇ 에 ਜਿਹੜਾ ਕਿ ਐਮਬੈਸੀ ਸੌਰੀ ਬਾਰਡਰ ਦੇ ਜਾ ਕੇ ਪ੍ਰੋਪਰ ਫਾਈਲ ਬਣਾ ਕੇ ਪ੍ਰੋਪਰ ਐਲਐਮਆਈ ਲੈ ਕੇ ਆਪਣੇ ਆਪ ਜਸਟੀਫਾਈ ਕਰਕੇ ਹਜੇ ਵੀ ਆਪਾਂ ਮੈਂ ਲੈ ਸਕਦਾ ਮਤਲਬ ਪੁਰਾਣਾ ਸਿਸਟਮ ਸ਼ੁਰੂ ਹੋ ਗਿਆ ਤੇ ਅੱਜ ਦੱਸ ਦਵਾਂ ਸਰ ਇਹ ਜਿਹੜਾ ਸਿਸਟਮ ਉਹਨਾਂ ਨੇ ਫੈਬ 2025 ਤੱਕ ਇਹਨੂੰ ਸਸਪੈਂਡ ਕੀਤਾ ਕਿਨੇ ਅਸੀਂ ਦੇਖਣਾ ਚਾਹੁੰਦੇ ਆ ਕੀ ਫਰਕ ਹੁੰਦਾ ਕੀ ਚੀਜ਼ਾਂ ਵਧੀਆ ਐਕਟਿਵ ਹੁੰਦੀਆਂ ਇਸ ਚੀਜ਼ ਨੂੰ ਕੰਟੀਨਿਊ ਆਨਲਾਈਨ ਕਰਨਾ ਚ ਨਹੀਂ ਕਰਨਾ ਸੋ ਮੀਨਸ ਕਹ ਲਓ ਕਿ ਇੱਕ ਸਰਵਿਸ ਬੰਦ ਹੋਈ ਆ ਸਿਸਟਮ ਮਤਲਬ ਜੋ ਕੈਟਾਗਰੀ ਬੰਦ ਨਹੀਂ ਕੀਤੀ ਸੋ ਪਹਿਲੀ ਗੱਲ ਤਾਂ ਇਹ ਚੀਜ਼ ਮੈਂ ਕਹਿ ਰਿਹਾ ਤੇ ਦੂਜੀ ਚੀਜ਼ ਜੇ ਮੈਂ ਫਾਇਦੇ ਨੁਕਸਾਨ ਦੀ ਗੱਲ ਕਰਦਾ ਸਰ ਆ ਪਿਛਲੇ ਸਮੇਂ ਦੇ ਵਿੱਚ ਜਿੱਦਾਂ ਉਹ ਕੈਨੇਡਾ ਨੇ ਬਾਰਡਰ ਖੁੱਲੇ ਸੀ ਨਾ ਉਹ ਮਤਲਬ ਬਾਰਡਰ ਕਹ ਲਓ ਕਿ ਜੇ ਗੇਟ ਖੁੱਲਦੇ ਸੀ ਵੀਜ਼ਿਆਂ ਦੇ ਜਿਹੜੀ ਰੀਚ ਜਿਹੜਾ ਸਿਸਟਮ ਆ ਉਹ ਅਵੇਅਰ ਹੋ ਜਾਵੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵੀਜ਼ਾ ਲੱਗਣ ਬਾਅਦ ਅਸੀਂ ਵੀ ਸਰ ਮਿਸਟਰ ਵੀਜ਼ਾ ਦੇ ਕਹਿੰਦੇ ਕਿ ਆਹ ਫੀਸ ਦੇਣੀ ਬਾਅਦ ਚੁਦਲੀ ਪਰ ਸਾਡੀ ਫੀਸ ਕੈਨੇਡਾ ਦੀ ਏਅਰ ਟਿਕਟ ਤੋਂ ਘੱਟ ਲਈ ਜਾਂਦੀ ਆ ਸਾਡੇ ਕੋਲੋਂ ਸਰ ਕੋਈ ਨਹੀਂ ਕਿ ਇੰਨੇ ਕ ਪੈਸੇ ਲੈ ਲਵਾਂ ਕਿ ਬੰਦਾ ਗਿਆ ਸੋ ਮੈਂ ਦੱਸ ਦਵਾਂ ਕਿ ਰੀਚਾ ਨੇ ਨਾ ਦੇ 5 10 15 20 25 ਵਾਟ ਏਵਰ ਜੋ ਵੀ ਤੁਸੀਂ ਰੇਟ ਦੇਦੇ 40 40 ਤੱਕ ਵੀ ਇੱਥੇ ਲੋਕਾਂ ਨੂੰ ਮੈਂ ਮਿਲਿਆ ਉਹ ਬਚ ਲੋ ਉਹਨਾਂ ਦਾ ਕੁਝ ਨਹੀਂ ਬਣੇਗਾ ਸੋ ਅੱਜ ਸਵੇਲੇ ਮੈਂ ਦੱਸਾਂ ਕੈਨੇਡਾ ਵੀਜ਼ਾ ਦੁਬਾਰਾ ਦੱਸੂੰਗਾ ਕੈਨੇਡਾ ਦੀ ਉਹੀ ਗਲਤੀ ਨਹੀਂ ਕੈਨੇਡਾ ਬਹੁਤ ਵੀਜ਼ਾ ਵੰਡਿਆ ਗਲਤੀ ਹੈਗੀ ਆ ਕਿ ਅਸੀਂ ਉਹ ਚੀਜ਼ ਨੂੰ ਨਾ ਪਛਾਣ ਸਕੇ ਆਪਣਾ ਫਾਈਨੈਂਸ਼ੀਅਲ ਲਾਸ ਕਰਾ ਕੇ ਲੱਖਾਂ ਰੁਪਏ ਦੇ ਕੇ ਆਪਣਾ ਨੁਕਸਾਨ ਕੀਤਾ ਅੱਗੇ ਜਾ ਕੇ ਐਲਐਮਆ ਜਾਂ ਅਸਾਈਲੈਂਟ ਵਾਲੇ ਪਾਸੇ ਨੂੰ ਸੋ ਆਹ ਜੋ ਸਿਸਟਮ ਹੋ ਰਿਹਾ ਰਿਕਾਰਡ ਕਰਕੇ ਰੱਖ ਲੋ ਵੀਡੀਓ ਲੌਂਗ ਟਰਮ 'ਚ ਤੁਹਾਡਾ ਤੁਹਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਕਿਉਂਕਿ ਐਕਸਪਲੋਇਟ ਹੋਣਾ ਸ਼ੁਰੂ ਹੋ ਗਿਆ ਸੀ ਸਿਸਟਮ ਸੋ ਇਹ ਸੀ ਦਾ ਫਾਇਦਾ ਹੀ ਫਾਇਦਾ ਹੈਗਾ ਵਾ ਸੋ ਆਹ ਜੋ ਚੀਜ਼ਾਂ ਹੋਈਆਂ ਤੇ ਸਰ ਇੱਕ ਚੀਜ਼ ਮੈਂ ਇੱਕ ਹੋਰ ਐਡ ਆਨ ਕਰ ਲਵਾਂ ਲਗੀਆਂ ਫਾਈਲਾਂ ਤੇ ਪੋਜ਼ਿਟਿਵ ਇੰਪੈਕਟ ਆਊਗਾ ਵਿਸਟਰ ਵੀਜ਼ਾ ਦੇ ਵੀਜ਼ੇ ਜ਼ਿਆਦਾ ਆਣਗੇ ਕਿਉਂਕਿ ਉਹਨਾਂ ਨੂੰ ਵੀ ਪਤਾ ਨਾ ਕਿ ਹੁਣ ਉਹ ਕਨਵਰਜਨ ਦੀ ਰੇਸ਼ਿਓ ਘੱਟ ਜਾਏਗੀ ਕਿਉਂਕਿ ਜਿਹੜਾ ਬੰਦਾ ਜਾ ਕੇ ਸਿੱਧਾ ਅਸਾਈਲੈਂਸ ਸਿੱਧਾ ਵਾਕਪਮੈਂਟ ਐਲਐਮਆਈ ਪਾ ਰਿਹਾ ਸੀਗਾ ਉਹ ਚੀਜ਼ਾਂ ਘੱਟ ਜਾਣਗੀਆਂ ਐਲਐਮਆਈ ਤੇ ਵੀ ਉਹਨੇ ਕੱਲ ਜਿਹੜੀ ਰੂਕ ਪਾਬੰਦੀਆਂ ਵਧਾ ਦਿੱਤੀਆਂ ਸੋ ਇਹ ਇਹ ਹਰ ਚੀਜ਼ ਤੁਹਾਡੇ ਫੇਵਰ ਦੇ ਵਿੱਚ ਜਾਏਗੀ ਕੈਨੇਡਾ ਜਾਓ ਸਹੀ ਤਰੀਕੇ ਨਾਲ ਜਾਓ ਘੱਟ ਪੈਸਾ ਖਰਚ ਕੇ ਜਾਓ ਪੈਸਾ ਲਾਉਣਾ ਵਾ ਸਹੀ ਤਰੀਕੇ ਨਾਲ ਇਨਵੈਸਟ ਆਪਣੇ ਦੇ ਪੈਸਾ ਇਨਵੈਸਟ ਕਰੋ ਸਰਾ ਹੀ ਨਹੀਂ ਆ ਰਹੇ ਦਰੜਾ ਦੜਾ ਦੂਜਾ ਸਵਾਲ ਵੀ ਮੈਂ ਜਵਾਬ ਦੇ ਦਵਾ ਸਟੂਡੈਂਟ ਬੜਾ ਡਰਿਆ ਹੋਇਆ ਆ ਜਿਹੜਾ ਖਾਸ ਤੌਰ ਤੇ ਮੈਂ ਗੱਲ ਕਰਾਂ ਇਸ ਵੇਲੇ ਮੇਨ ਟਾਰਗੇਟ ਦਾ ਦੋ ਕੈਟੇਗਰੀਜ਼ ਆ ਸਟੂਡੈਂਟ ਜਿਹੜਾ ਉੱਤੇ ਫਸਿਆ ਪਹਿਲੀ ਗੱਲ ਤਾਂ ਜਿਹਦਾ ਵੀਜ਼ਾ ਐਕਸਪਾਇਰ ਹੋ ਗਿਆ ਪੋਸ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਮਿਲੇ ਸੀ ਉਹ ਐਕਸਪਾਇਰ ਹੋ ਗਿਆ ਕਈਆਂ ਨੇ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਰਿਕੋਰਡ ਵੀਜ਼ਾ ਅਪਲਾਈ ਕੀਤਾ ਵਿਜ਼ਟਰ ਰਿਕੋਰਡ ਵੀਜ਼ਾ ਜੇ ਕਈਆਂ ਦਾ ਥੋੜੇ ਆ ਮਹੀਨਿਆਂ ਚ ਹੋ ਜਾਣਾ ਜਾਂ ਦੂਜੀ ਪ੍ਰੋਬਲਮ ਹੋਈ ਹੈਗੀ ਪਾਰਟ ਟਾਈਮ ਕੰਮ ਦੀ 24 ਵਾਲੇ ਬੱਚੇ ਜਿਹੜੇ 2024 ਗਏ ਪਹਿਲੇ ਤੇ ਤਕਰੀਬਨ ਲਗਭਗ ਮੋਸਟ ਆਫ ਦਾ 99% ਬੱਚੇ ਮਲਗੀオン ਟ੍ਰੈਕ ਹੈ ਜਿਹੜੇ ਪਾਰਟ ਟਾਈਮ ਜੋਬਸ ਲੱਭੀਆਂ ਆਪਣੇ ਖਰਚੇ ਕੱਢ ਰਹੇ ਸੋ ਦੋ ਜਿਹੜੇ ਕੀ ਕੈਟਾਗਰੀਜ਼ ਵਾਲੇ ਬੱਚੇ ਜਿਹੜੇ ਪ੍ਰੋਬਲਮ ਹੈ ਪਹਿਲੀ ਮੈਂ ਦੱਸਦਾ 24 ਜਿਹੜਾ ਬੱਚੇ ਦਾ ਹੁਣ ਵਰਕ ਪਰਮਿਟ ਮੁੱਕ ਗਿਆ ਜਾਂ ਮੁੱਕਣ ਵਾਲਾ ਉਸ ਬੱਚੇ ਕੋਲ ਸਰ ਇੱਕੋ ਹੀ ਰਾਹ ਹੈ ਜੇ ਕੈਨੇਡਾ ਚ ਰਹਿਣਾ ਟਾਈਮ ਗੇਨ ਕਰਨਾ ਪੈਣਾ ਉਹਨੂੰ ਟਾਈਮ ਗੇਨ ਉਹਦਾ ਤਾਂ ਹੀ ਹੋਣਾ ਐਲ ਐਮ ਆਈ ਲੈ ਕੇ ਹਜੇ ਵੀ ਉਹਨੂੰ ਲੈਣੀ ਪੈਣੀ ਹੈ ਐਲ ਐਮ ਆਈ ਚਾਹੇ ਉਹ 1 ਸਾਲ ਦੀ ਮਿਲੇ ਚਾਹੇ ਉਹ 2 ਸਾਲ ਦੀ ਮਿਲੇ ਚਾਹੇ ਓਰੀਜਨਲ ਏਰੀਆ ਉਹਨੂੰ ਲੈਣੀ ਹੀ ਪੈਣੀ ਉਹਨੂੰ ਟਾਈਮ ਗੇਨ ਕਰਨਾ ਪੈਣਾ ਨਹੀਂ ਤਾਂ ਉਹ ਕੈਨੇਡਾ ਛੱਡਣਾ ਪੈਣਾ ਅੱਡੇ ਬੂਡਰੂ ਬੂਡਰ ਦਾ ਸਾਰਾ ਮੇਰੇ ਕੰਗਾ ਕੀ ਇਹ ਸੋਸ਼ਲ ਮੀਡੀਆ ਤੋਂ ਹੀ ਜਿਹੜਾ ਕੀ ਆਇਆ ਕਿ ਇਹਦੇ ਬੂਟ ਕੀਤੇ ਜਾਣਗੇ ਰਿਪੋਰਟ ਰਿਪੋਰਟ ਨਹੀਂ ਕੋਈ ਹੁੰਦਾ ਰਿਪੋਰਟ ਤਾਂ ਤਾਂ ਹੋਊਗਾ ਜੇ ਮੈਂ ਕੈਨੇਡਾ ਦਾ ਰੂਲ ਤੋੜੂੰਗਾ ਜੇ ਕੈਨੇਡਾ ਦੀ ਜਿਹੜੀ ਮੈਨੂੰ ਪਰਮਿਸ਼ਨ ਦਿੱਤੀ ਗਈ ਉਹਨੂੰ ਮੈਂ ਤੋੜੂੰਗਾ ਕੋਈ ਕ੍ਰਾਈਮ ਕਰੂੰਗਾ ਕੋਈ ਗਲਤ ਕੰਮ ਕਰੂੰਗਾ ਕੋਈ ਸ਼ਾਰਟਕਟ ਮਾਰੂੰਗਾ ਤਾਂ ਰਿਪੋਰਟ ਜਿਹੜਾ ਹੋਊਗਾ ਨੀ ਦਾ ਰਿਪੋਰਟ ਲਾਗੇ ਛਾਗੇ ਵੀ ਨਹੀਂ ਹੈਗਾ ਤੁਹਾਡਾ ਰੰਦੇ ਲੋੜ ਨਹੀਂ ਤੇ ਇੱਕ ਡੱਲਾ ਸਾਹਿਬ ਨੇ ਹੋਰ ਕਿਹਾ ਸੀ ਕਿ ਇਹ ਬੱਚਾ ਇੰਡੀਆ ਆ ਸਕਦਾ ਕਿ ਇੰਡੀਆ ਆ ਕੇ ਦੁਬਾਰਾ ਜਾਣਾ ਸੌਕਾ ਹੋ ਸਕਦਾ ਬਿਲਕੁਲ ਹੋ ਸਕਦਾ ਜੇ ਮੈਂ ਉਸ ਟਾਈਮ ਪੀਰੀਅਡ ਚ ਰਹੂੰਗਾ ਜੇ ਮੈਂ ਕੈਨੇਡਾ ਦੇ ਸਾਰੇ ਰੂਲਸ ਐ ਰੈਗੂਲੇਸ਼ਨ ਟਾਈਮ ਬਾਉਂਡੇਸ਼ਨ ਜੋ ਵੀ ਮੈਨੂੰ ਮਿਲੀਗਾ ਫਾਲੋ ਕੀਤੀ ਹੋਊਗੀ 100% ਬਿਲਕੁਲ ਸਚਾਈ ਆ ਤੁਸੀਂ ਕੈਨੇਡਾ ਦੁਬਾਰਾ ਜਿਹੜਾ ਕੀ ਆ ਜਾ ਸਕਦੇ ਆ ਤੇ ਇੰਡੀਆ ਤੋਂ ਵੀ ਜਿਹੜਾ ਕੀ ਆ ਤੁਸੀਂ ਜਿਹੜਾ ਕੀ ਆ ਦੁਬਾਰਾ ਉੱਥੇ ਪੀਆਰ ਅਪਲਾਈ ਕਰ ਸਕਦੇ ਆ ਸੋ ਯੈਸ 100% ਪੋਸੀਬਲਲੀ ਤੇ ਹੈਗਾ ਦੂਜੀ ਚੀਜ਼ ਜਿਹੜਾ ਕੀ ਟੈਨਸ਼ਨ ਲਈ ਹੈਗੀ ਕਿ ਜਿਹੜਾ ਐਕਸਪੀਰੀਅੰਸ ਐਂਟਰੀ ਦੇ ਪੁਆਇੰਟ ਬੜੇ ਉੱਪਰ ਚਾ ਆ ਚੁੱਕੇ ਆ 500 ਪਲੱਸ 510 ਲਾਸਟ ਡਰਾਅ ਸੀਗਾ ਹਾਂ ਉਹਨੂੰ ਮੈਚ ਕਰਨਾ ਥੋੜਾ ਜਿਹਾ ਚੈਲੈਂਜਿੰਗ ਜ਼ਰੂਰ ਆ ਸੋ ਉਹਦੇ ਵਾਸਤੇ ਆਪਾਂ ਇੰਡੀਆ 'ਚ ਵੀ ਜੇ ਕੰਮ ਕਰਦੇ ਆ ਮੈਨੂੰ ਪੁਆਇੰਟਸ ਐਡ ਹੋਣਗੇ ਮੈਂ ਆਪਣੀ ਲੈਂਗੁਏਜ ਨੂੰ ਵਧਾ ਸਕਦਾ ਮਾਂ ਆਸਨਾ ਪੁਆਇੰਟ ਬਣਾ ਸਕਦਾ ਮੈਂ ਇੰਡੀਆ ਚ ਆ ਕੇ ਵੀ ਫ੍ਰੈਂਚ ਸਿੱਖ ਕੇ ਸਿੱਧੀ ਪੀਆਰ ਵਾਸਤੇ ਐਲੀਜੀਬਲ ਹੋ ਸਕਦਾ ਸੋ ਮੀਨਸ ਟੂ ਸੇ ਰਾਣੀ ਮੁਕੇ ਸਿਰਫ ਇੱਕੋ ਚੀਜ਼ ਹੈਗੀ ਆ ਸਾਨੂੰ ਅਵੇਅਰ ਰਹਿਣ ਦੀ ਸੋ ਇਹ ਬੱਚਿਆਂ ਨੂੰ ਗੱਲ 기ਆ ਇੱਕ ਵੱਡਾ ਜਿਹਾ ਤਿਲ ਰੱਖਣ ਦੀ ਆ ਮਿਹਨਤ ਕਰਨੀ ਪੈਣੀ ਆ ਥੋੜੀ ਜੀ ਆਪਣੇ ਤੇ ਆ ਮੈਂ ਕਹਿੰਦਾ ਆਪਣੇ ਜੇ ਮਿਹਨਤ ਕਰਦੇ ਹੋ ਲੱਖਾਂ ਰੁਪਏ ਬਚਾ ਲੋਗੇ ਰੈਦਰ ਦੈਨ ਕਿ ਉਸ ਲਾਲਚ ਕਿ ਕੈਨੇਡਾ ਚ ਰਹਿ ਕੇ ਕਿਸੇ ਇੰਮਪਾਇਰ ਵਕੀਲ ਕਹਿੰਦਾ ਜੀ ਮੈਨੂੰ 25 30 40 50 ਵਾਟ ਐਵਰ ਜੋ ਵੀ ਇੰਨੇ ਕ ਲੱਖ ਦੇ ਦੇ ਤੂੰ ਸਮਝ ਲਓ ਕਿ ਜੇ ਇਹ ਬੱਚਾ ਆਪਣੇ ਆਪ ਦੇ ਆਪਣੀ ਪ੍ਰੋਫਾਈਲ ਰਿਐਲਿਟੀ ਚ ਮੱਕੜ ਉਹਦੇ ਪੁਆਇੰਟ ਕਿਦਾਂ ਵੱਧ ਸਕਦੇ ਆ ਤੇ ਸਮਝ ਲਓ ਕਿ ਬਿਨਾ ਕੰਮ ਕੀਤੇ ਇੰਡੀਆ ਚ ਜੀ ਵੀ ਮੈਂ ਕਹਿੰਦਾ ਆ ਆ ਵੀ ਜਾਂਦਾ ਉਸ ਯੂ ਐਸ ਨਾਰੀਓ ਦੇ ਵਿੱਚ ਤੇ ਉਹਨੂੰ ਕਿੰਨੇ ਲੱਖਾਂ ਰੁਪਏ ਬਚਾ ਲੈਣਾ ਸੋ ਇਹੀ ਚੀਜ਼ ਮੈਂ আসলে ਕੈਨੇਡਾ ਵੀ ਬੱਚਿਆਂ ਨੂੰ ਕਹਿ ਰਿਹਾ ਆ 24 ਵਾਲਾ ਬੱਚਾ ਜਿਹੜਾ ਗਿਆ ਪੂਰੇ ਰਾਸ਼ਟ੍ਰ ਜਦੋਂ ਬੱਚਾ ਗਿਆ ਨਾ ਉੱਥੇ ਉਹ ਐਸ ਵੇਲੇ ਸਟਕ ਹੈ ਕਿ ਉਹਨੂੰ ਪਾਰਟ ਟਾਈਮ ਕੰਮ ਤੇ ਉਹ ਬੱਚੇ ਨੂੰ ਵੀ ਮੈਂ ਕਹੂੰਗਾ ਯਾਰ ਨਹੀਂ ਕੰਮ ਮਿਲਦਾ ਨਾ ਆ ਫ੍ਰੈਂਚ ਸਿੱਖਣੀ ਸ਼ੁਰੂ ਕਰ ਲਓ ਆ ਫ੍ਰੈਂਚ ਦੇ ਨਾਲ ਤੁਹਾਡੀ ਵਿਦ 1 ਇਅਰ ਐਕਸਪੀਰੀਅੰਸ ਦੀ ਵੀ ਆ ਸੋ ਇਹ ਚੀਜ਼ਾਂ ਉਹ ਹੈਗੀਆਂ ਜਿਹੜੀਆਂ ਕਿ ਬੱਚੇ ਦੇ ਲੌਂਗ ਟਰਮ ਕੰਮ ਆਉਣੀ ਆ ਬਿਲਕੁਲ ਠੀਕ ਹੈ ਇਹ ਤਾਂ ਦੇਖੋ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਤੁਸੀਂ ਕਹੀ ਹੈ ਕਿ ਸਾਡੇ ਬੱਚੇ ਜੇਕਰ ਉੱਥੇ ਇੰਟਰਨੈਸ਼ਨਲ ਐਜੂਕੇਸ਼ਨ ਲਈ ਗਏ ਨੇ ਤੇ ਜ਼ਰੂਰ ਫ੍ਰੈਂਚ ਵੀ ਸਿੱਖ ਲੈਣ ਉਹਦੇ ਨਾਲ ਉਹਨਾਂ ਨੂੰ ਕਾਫੀ ਬੈਨੀਫਿਟ ਹੋ ਸਕਦਾ ਹੈ ਤਿਰਜੀ ਇਹਦੇ ਨਾਲ ਨਾਲ ਹੁਣ ਫਿਊਚਰ ਚ ਪੀਆਰਡੀ ਪ੍ਰੋਬਲਮ ਤਾਂ ਨਹੀਂ ਸਾਡੇ ਬੱਚਿਆਂ ਨੂੰ ਆਉਂਦੀ ਨਵੇਂ ਬੱਚਿਆਂ ਨੂੰ ਕਿਉਂਕਿ ਕੈਨੇਡਾ ਨੇ ਇਹ ਤਾਂ ਕਹਿਤਾ ਕਿ ਕੰਸਟਰਕਸ਼ਨ ਦੇ ਵਿੱਚ ਹੈਲਥ ਫੈਕਟਰ ਦੇ ਵਿੱਚ ਫੂਡ ਸੈਕਟਰ ਦੇ ਵਿੱਚ ਇਹਦੇ ਚ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਹੁਣ ਸਾਡੇ ਵਿਦਿਆਰਥੀ ਕਿਹੜੇ-ਕਿਹੜੇ ਕੋਰਸਾਂ ਚ ਜਾਣ ਹੈਲਥ ਫੂਡ ਔਰ ਕੰਸਟਰਕਸ਼ਨ ਨਾਲ ਜੁੜੇ ਸਰ ਪਹਿਲੀ ਗੱਲ ਤਾਂ ਨਾ ਮੈਂ ਤੁਹਾਨੂੰ ਦੱਸੂਗਾ ਕਿ ਪ੍ਰੋਬਲਮ ਆਊ ਜਾਂ ਨਹੀਂ ਆਊ ਅੱਜ ਮੈਂ ਦਾਦਾ ਕੱਲ ਮੈਂ ਇਸ ਸੀਜ਼ਨ ਨਾ ਕਦੀ ਫੇਰ ਬਚ ਨਹੀਂ ਅੱਜ ਜਿਹੜੀ ਹੈ ਨਾ ਕੋਰਸੇਸ ਦੀ ਆਪਾਂ ਗੱਲ ਕਰਦੇ ਆਂ ਇਹ ਉਹ ਬੱਚਿਆਂ ਨੂੰ ਫਾਇਦਾ ਹੋ ਗਿਆ ਜਿਨ੍ਹਾਂ ਨੇ ਅੱਜ ਤੋਂ 3-4 ਸਾਲ ਪਹਿਲਾਂ ਇਨ੍ਹਾਂ ਕੋਰਸੇ 'ਚ ਪੜ੍ਹਾਈ ਕੀਤੀ ਸੀ ਇੱਕ ਇੱਕ ਸਾਲ ਐਕਸਪੀਰੀਅੰਸ ਕੀਤਾ ਜਾਂ ਸਿੱਧਾ ਐਲੀਜੀਬਲ ਹੋ ਗਏ ਪਰ ਸਰ ਜੇ ਸਾਰੇ ਇਹ ਕਰਨ ਲੱਗ ਪੋਵੇ ਤੁਹਾਨੂੰ ਲੱਗਦਾ ਸਰ ਕਿ ਉਹ ਕੁਆਰਮੇਟੇ ਚੇਂਜ ਨਹੀਂ ਕਰਨਗੇ ਵੀ ਹੈ ਕਿ ਜਿਹੜੇ ਬੱਚੇ ਅੱਜ ਸਾਢੇ 6 ਹੋ ਗਏ ਸਾਰੇ ਇੱਕੋ ਵਰਾ ਤੇ ਤੋਰ ਪਏ ਸਰ ਉਸ ਰਾਹ ਤੇ ਰਾਸ਼ੀ ਹੋਵੇਗਾ ਉਸ ਸੜਕ ਤੇ ਤੋਰ ਪਏ ਸੋ ਮੇਰਾ ਤਾਂ ਸਰ ਇੱਕੋ ਹੀ ਸਨੇਹਾ ਵਾ ਹਰ ਬੱਚੇ ਨੂੰ ਯਾਰ ਪੜ੍ਹਾਈ ਜਿਹੜੀ ਮਰਜ਼ੀ ਕਰ ਲੋ ਪਰ ਚੰਗੇ ਨੰਬਰਾਂ ਨਾਲ ਕਰ ਲੋ ਪਰ ਜਿਹੜਾ ਸਰੇ ਸੱਚਾਈ ਹੈ ਮੈਂ ਅੱਜ ਵੀ ਮੇਰਾ ਇੰਸਟਾਗ੍ਰam ਤੁਹਾਨੂੰ ਮੈਂ ਦੱਸਿਆ ਨਾ ਓਪਨ ਕੀਤਾ ਹੋਇਆ ਸਟੂਡੈਂਟਸ ਲਈ ਸੋ ਬੱਚੇ ਅੱਜ ਵੀ ਮੈਸੇਜ ਆ ਰਹੇ ਆ ਸਰ ਮੈਨੂੰ ਨਾ ਆਪਸ਼ਨ ਮਿਲ ਰਹੀ ਹੈ ਕਿ ਮੈਂ ਐਲ ਐਮ ਆਈ ਲੈ ਲਵਾਂ ਪੜ੍ਹਾਈ ਦੂਸਰੇ ਸਾਲ ਦੀ ਨਾ ਸਟਾਰਟ ਕਰਾਂ ਸਰ ਦੇਖੋ ਤਾਂ ਮੈਨੂੰ ਬੱਚਾ ਕੋਈ ਰਿਆ ਟੱਕੇ ਨਾ ਬਾਰ-ਬਾਰ ਸਰ ਤੁਸੀਂ ਸਲਾਹ ਦਿਓ ਤੁਸੀਂ ਸਲਾਹ ਦਿਓ ਯਾਰ ਕੀ ਸਲਾਹ ਦਵਾਂ ਮੇਰੇ ਗਾ ਮੇਟਾ ਮੇਰੀ ਲ ਇੱਕੋ ਸੋਚ ਆ ਕੰਪਲੀਟ ਯੋਰ ਸਟਡੀ ਵਿਦ ਗੁੱਡ ਗ੍ਰੇਡਸ ਵਧੀਆ ਨੰਬਰ ਆਣਾ ਵਧੀਆ ਮੈਰੇ ਕੋਲ ਡਿਸਟਿੰਕਸ਼ਨਸ ਨਾਲ ਲੈ ਲਵੇ ਵਧੀਆ ਜੀ ਪੀਏ ਦੇ ਨਾਲ ਲੈ ਲਵੇ ਕਿ ਅੱਜ ਮੈਂ ਪੇਰੈਂਟਸ ਨੂੰ ਵੀ ਸਵਾਲ ਰਹਿਣਾ ਚਾਹੂਗਾ ਆਪਣੇ ਬੱਚਿਆਂ ਨੂੰ ਪੁੱਛ ਲੂ ਮੈਂ ਕਹਿੰਦਾ ਬੱਚੇ ਸਾਰੇ ਪਿਆਰੇ ਆਪਣਾ ਬੱਚਾ ਦੁਨੀਆ ਦੇ ਵਿੱਚ ਕਹਿੰਦੇ ਨਾ ਸਭ ਤੋਂ ਸੋਹਣਾ ਹੀ ਲੱਗਦਾ ਵਧੀਆ ਲੱਗਦਾ ਇੰਟੈਲੀਜੈਂਟ ਲੱਗਦਾ ਸੱਚਾਈ ਇਹ ਵੀ ਲੱਗਣਾ ਚਾਹੀਦਾ ਵੀ ਆ ਤੇ ਮੈਂ ਵੀ ਉਹਨਾਂ ਚੋਂ ਹੀ ਆ ਪਰ ਇੱਕ ਸਵਾਲ ਬੱਚੇ ਨੂੰ ਜ਼ਰੂਰ ਪੁੱਛਿਆ ਕਰੋ ਜਦੋਂ ਬੱਚਾ ਉਹ ਤੋਂ ਫੋਨ ਕਰਦਾ ਨਾ ਮੰਮੀ ਮਾਪਾ ਪਾਸ ਹੋ ਗਿਆ ਮੰਮੀ ਮੇਰੇ ਨੰਬਰ ਚੰਗੇ ਆ ਗਏ ਉਹਨੇ ਪੁੱਛਿਆ ਕਿ ਤੇਰੀ ਜੀਪੀਏ ਕਿੰਨੀ ਆਈ ਆ ਪੰਜ ਚੋ ਦੋ ਚਾਹੀਦੀ ਆ ਸਰ 2.0 ਚਾਹੀਦੀ ਪਾਸ ਹੋਣ ਨੂੰ ਤੇ ਘੱਟੋ ਘੱਟ ਮੈਨੂੰ ਲੱਗਦਾ 3.5 ਤਾਂ ਸਭ ਨੂੰ ਟੱਚ ਕਰਨੀ ਚਾਹੀਦੀ ਆ ਯਾਰ ਦਾ 3.5 ਜਿੰਨੀ ਆ ਪਰ ਮੇਰੇ ਕੋਲ ਕਈ ਸਟੂਡੈਂਟ ਸੀਗਾ ਸਰ ਜਿਨ੍ਹਾਂ ਨੇ 3.5 4.0 ਵੀ ਟੱਚ ਕਰਕੇ ਅਗਲੇ ਸਾਲ 70 70% ਸਕਾਲਰਸ਼ਿਪ ਉਹਨਾਂ ਕਾਲਜ ਯੂਨੀਵਰਸਿਟੀ ਨੇ ਤੋਂ ਨਹੀਂ। ਸੋ ਮੇਂਸੀ ਬੱਚੇ ਆ ਮੈਂ ਬੱਚਿਆਂ ਨਾਲ ਕਿਸੇ ਹੋਰ ਨਹੀਂ ਮਾਰ ਕਹਿੰਦਾ। ਬੱਚਿਆਂ ਨੂੰ ਇੱਕ ਵਿਜ਼ਿਟ ਦੇਣਾ ਸਾਡਾ ਯਾਰ ਨਹੀਂ ਕੰਮ ਮਿਲਦਾ। ਮੈਂ ਕਹਿੰਦਾ ਜੀ ਠੀਕ ਆ ਮਿਲ ਗਈ ਮਾੜੀ ਗੱਲ ਨਹੀਂ ਮਿਲਿਆ। ਪਰ ਮੇਰੇ ਨੰਬਰ ਵੀ ਨਾ ਸਰ ਉਸ ਤੋਂ ਮਾੜੀ ਗੱਲ ਆ ਨਾ। ਮੇਰੇ ਬੱਚਿਆਂ ਦੇ ਨੰਬਰ। ਸੋ ਘਰ ਜੀ ਹੈਗਾ ਮੈਂ ਆਪਣੀ ਪੜ੍ਹਾਈ ਨੂੰ ਠੋਕ ਦਵਾ ਕਿ ਜੋ ਵੀ ਪੜ੍ਹਾਈ ਕਰਾ ਸਿਰੇ ਲਗਾ ਸਰ ਮੈਨੂੰ ਇੰਨਾ ਪਤਾ ਆ ਜਿਹੜੇ ਆ ਪੜ੍ਹਾਈ ਦੇ ਸਕਾਲਰ ਵਾਲੇ ਬੱਚੇ ਆ ਇਹ ਨਹੀਂ ਰਹਿੰਦੇ ਨਾ ਇਹਨੇ ਵੀ ਪੀਆ ਰਹਿੰਦੀ ਆ ਕਿਉਂਕਿ ਸਰ ਇੰਨਾਂ ਦੀ ਜਦੋਂ ਇਹਨਾਂ ਦੇ ਜੋਬ ਤੇ ਕੱਲ ਵੀ ਇੱਕ ਪੇਰੈਂਟਸ ਮੈਨੂੰ ਮਿਲ ਕੇ ਗਏ ਸਰ ਉਹਨਾਂ ਦੇ ਬੱਚੇ ਨੂੰ ਪਹਿਲੇ 8 ਮਹੀਨੇ ਕੰਮ ਨਹੀਂ ਮਿਲਿਆ ਪਰ ਸਰ ਜਦੋਂ ਵੀ ਇੰਟਰਨਸ਼ਿਪ ਲੱਗੀ ਸਰ ਸੁਣਨ ਵਾਲੀ ਗੱਲ ਆ ਸਰ ਜਦੋਂ ਉਹਦੀ ਇੰਟਰਨਸ਼ਿਪ ਲੱਗੀ 8 ਮਹੀਨੇ ਬਾਅਦ ਉਹਦੀ ਇੰਟਰਨਸ਼ਿਪ ਲੱਗੀ ਸੀ ਸਿਰਫ ਸਿਰਫ 1 ਮਹੀਨੇ ਵਾਸਤੇ ਮਤਲਬ ਕਿ 7 ਮਹੀਨੇ ਨਹੀਂ ਕੰਮ ਆਇਆ ਇਹਦਾ ਉਹਦਾ ਜਿਹੜਾ ਦੋਸ ਮੈਸੇਜ ਸੀ ਨਾ ਜਦੋਂ ਉਹਦੀ ਇੰਟਰਨਸ਼ਿਪ ਲੱਗੀ ਤੇ ਜਿੱਥੇ ਉਹਦੀ ਇੰਟਰਨਸ਼ਿਪ ਲੱਗੀ ਰੈਸਟੋਰੈਂਟ ਦੇ ਵਿੱਚ ਲੱਗੀ ਸੀ ਤੇ ਉਹਦੇ ਬੌਸ ਨੇ ਮਲਗੀ ਜਿਹੜਾ ਉਹਤੇ ਕੰਮ ਕਰਦੇ ਸੀਗੇ ਉਹਦੇ ਬੌਸ ਨੇ ਉਹਦੇ ਕਾਲਜ ਤੋਂ ਐਕਸਟਰਾ ਪਰਮਿਸ਼ਨ ਲਈ ਕਿ ਜੀ ਮੈਂ ਇਸ ਬੱਚੇ ਨੂੰ ਕੰਟੀਨਿਊ ਕਰਨਾ ਤੇ ਉਸ ਬੱਚੇ ਨੇ ਲਗਾਤਾਰ ਉਥੇ 4 ਮਹੀਨੇ ਕੰਮ ਕੀਤਾ ਬ੍ਰੀਕ ਦੇ ਵਿੱਚ ਵੀ ਉਸ ਤੋਂ ਬਾਅਦ 4-5 ਮਹੀਨੇ ਲਾਇਆ ਸਰ ਜਿਹੜਾ ਸਾਰੀ ਕਸਰ ਕੱਢ ਗਿਆ ਕਿਸ ਦੀ ਉਹ ਬੱਚਾ ਕੱਢ ਗਿਆ ਇੱਕ ਹੋਣ ਜਦੋਂ ਉਹਦੀ ਦੁਬਾਰਾ ਪੜਾਈ ਸ਼ੁਰੂ ਹੋਣ ਲੱਗੀ ਇਹ ਸੈਕੰਡਰੀਅਤ ਹੀ ਤੇ ਉਹ EMPLOYER ਨੇ ਇਹਨੂੰ ਪਤਾ ਕੀਤਾ ਬੇਟਾ ਤੂੰ ਜਦੋਂ ਤੇਰੀ ਪੜ੍ਹਾਈ ਹੋਵੇ ਤੂੰ ਮੇਰੇ ਕੋਲ ਹੀ ਆਉਣਾ ਖਤਮ ਹੋ ਗਏ ਦੂਜੀ ਗੱਲ ਆ ਜੇ ਤੈਨੂੰ ਕੋਈ ਸਪੋਰਟ ਮਿਲਦੀ ਆ ਚਾਹੀਦੀ ਆ ਤੂੰ ਸਾਨੂੰ ਆਉਣਾ ਸਰ ਮੈਂ ਜਿੱਦਾਂ ਹਮੇਸ਼ਾ ਕਰਦਾ ਅਗਲੇ ਵਾਲੇ ਬੰਦੇ ਨੂੰ ਨਸ਼ਾ ਲਾ ਲੂਗਾ ਆਪਣੇ ਲੈ ਕੇ ਮਜਬੂਰ ਬਣਾ ਲਓ ਕਿ ਤੁਹਾਨੂੰ ਬੁਖਾਰ ਚੜੇ ਤੇ ਸੀਸੀ ਅਗਲਾ ਬੰਦਾ ਕਰੇਗੀ ਹਾਂ ਯਾਰ ਬੁਖਾਰ ਉਹਨੂੰ ਚੜਿਆ ਮੈਨੂੰ ਕੋਈ ਦਰਦ ਹੋ ਰਿਹਾ ਸੋ ਇਹ ਨਵੇਂ ਬੱਚਿਆਂ ਨੂੰ ਮੇਰੀ ਇੱਕੋ ਹੀ ਸਲਾਹ ਵਾ ਕਿ ਇਸ ਵੇਲੇ ਨੈਗੇਟਿਵਿਟੀ ਦਾ ਬਹੁਤ ਜ਼ਿਆਦਾ ਨੈਗੇਟਿਵਿਟੀ ਨੂੰ ਜੇ ਮੈਂ ਸਾਈਡ ਤੇ ਰੱਖ ਕੇ ਮੈਂ ਆਪਣੇ ਆਪ ਤੇ ਕੰਮ ਕਰਦਾ ਮੈਂ ਆਪਣੇ ਆਪ ਦੇ ਅੰਦਰ ਇੰਟਰਨਲ ਹੀ ਕੰਮ ਕਰਦਾ ਕੱਲ ਵੀ ਜਿਹੜੀ ਵੀਡੀਓ ਪਾਈ ਨਾ ਉੱਥੇ ਵੀ ਬੱਚਿਆਂ ਨੇ ਕਮੈਂਟ ਮਾਰਿਆ ਬੱਸ ਕਰੋ ਯਾਰ ਕੈਨੇਡਾ ਬੱਚੇ ਬਹੁਤ ਬੁਰਾ ਹਾਲਾ ਇੰਟਰਨਲ ਆ ਦੇਖੋ ਯਾਰ ਮੈਂ ਤਾਂ ਇਦਾਂ ਦੇ ਮੈਨੂੰ ਉਹਦਾ ਲੱਗਦਾ ਮੈਂ ਜ਼ਿਆਦਾ ਬੱਚੇ ਉਹਨਾਂ ਨੂੰ ਜਾਣਦਾ ਜੀ ਆ ਜੀ ਆਪਾਂ ਵੋਟਾਂ ਪਵਾ ਲਈਏ ਨਾ ਜਿਆਦਾ ਬਟਾਓ ਪਾਉਣੀ ਹੈ ਕਿ ਕੈਨੇਡਾ ਨਿਆਰਾ ਕੈਨੇਡਾ ਨੇ ਸਭ ਕੁਝ ਦਿੱਤਾ ਸੋ ਉਹ ਗੱਲਾਂ ਵਾ ਬਟ ਉਹਨਾਂ ਬੱਚਿਆਂ ਨੇ ਵੀ ਸਟਰਗਲ ਕੀਤੀ ਬਟ ਡੇ ਬਾਏ ਡੇ ਜਿੱਦਾਂ ਸੋਸ਼ਲ ਮੀਡੀਆ ਦੀ ਇਨਫਲੂਐਂਸ ਵਾਪੀ ਜਾ ਰਹੀ ਹੈ ਨਾ ਸੋ ਉਹ ਉਹਦੇ ਤੇ ਬੱਚਿਆਂ ਦੇ ਇਫੈਕਟ ਬਹੁਤ ਪੈ ਰਿਹਾ ਹੈ ਸਰ ਦੂਜੀ ਗੱਲ ਇੱਕ ਛੋਟੀ ਜਿਹੀ ਐਗਜ਼ਾਮਪਲ ਆ ਮੈਂ ਬੱਚਿਆਂ ਨੂੰ ਵੀ ਕਹਾਂਗਾ ਪੇਰੈਂਟਸ ਨੂੰ ਵੀ ਆ ਜਦੋਂ ਬੰਦੇ ਨੇ ਕਿਸੇ ਨੇ ਧਾਰ ਲੇਗੀ ਮੈਂ ਕੰਮ ਕਰਨਾ ਮੈਂ ਇਦਾਂ ਕਰਨਾ ਤੇ ਮੇਰੇ ਵਰਗੇ ਦੀ ਵੀਡੀਓ ਦੇਖ ਲਈ ਨਾ ਨਾ ਭਰਾਏ ਕੰਮ ਤਾਂ ਹੋ ਹੀ ਨਹੀਂ ਸਕਦਾ ਸਰ ਸਮਝੋ ਕਿ ਅੰਦਰ ਮਰਾਲ ਉਤੇ ਡਾਉਣਾ ਤੇ ਐਸੀ ਸੋਸ਼ਲ ਮੀਡੀਆ ਦੇ ਇੰਨੇ ਇਨਫਲੂਐਂਸ ਹੋ ਸਕਿਆ ਤੋਂ ਇਸ ਲਈ ਤੇ ਮੈਂ ਬੱਚਿਆਂ ਨੂੰ ਕਹਿੰਦਾ ਹਾਂਗਾ ਵੱਧ ਤੋਂ ਵੱਧ ਆਪਣੀ ਇਹ ਪੋਜ਼ਿਟਿਵ ਚੀਜ਼ਾਂ ਆਪਣੀਆਂ ਉਪਲਬਧੀਆਂ ਤੇ ਆਪਣੀ ਜਿਹੜੀ ਸਟਰਗਲ ਸਟੋਰੀ ਜਰੂਰ ਸ਼ੇਅਰ ਕਰਿਆ ਕਰੋ ਜੋ ਕਿ ਹੁਣ ਮੈਂ ਕੈਨੇਡਾ ਜਾ ਕੇ ਬੱਚਿਆਂ ਦੇ ਨਾਲ ਕਾਫੀ ਵੀਡੀਓ ਸ਼ੂਟ ਕੀਤੀਆਂ ਡੈਲੀ ਜਿਹੜਾ ਕੀ ਆ ਹੁਣ ਜਾਇਕ ਦਿਨ ਛੱਡ ਕੇ ਅਸੀਂ ਜਿਹੜਾ ਰਿਲੀਜ਼ ਜੂਰ ਕਰ ਰਹੇ ਆ ਜਰੂਰ ਇੰਸਟਾਗ੍ਰam ਦਾ ਹਿੱਸਾ ਬਣੋ ਜਾਂ ਤੁਹਾਡੇ ਜੀ ਦਿਲ ਇਹਦੀ ਜਰੂਰ ਆਉਗੀ ਤੇ ਅੱਜ ਜਿਹੜਾ ਬੱਚਾ ਕਹਿੰਦਾ ਵਾ ਕਿ ਕੈਨੇਡਾ ਇਸ ਕੁਛ ਨਹੀਂ ਰੱਖਿਆ ਸੋ ਅੱਜ ਮੈਂ ਕਹਿੰਦਾ ਪੇਪਰ ਤੇ ਲਿਖ ਕੇ ਸਾਈਡ ਤੇ ਰੱਖ ਦੇਵੇ ਮਿਹਨਤ ਕਰਨੀ ਸ਼ੁਰੂ ਕਰ ਦੇਵੇ ਤੇ ਦੋ ਸਾਲ ਬਾਅਦ ਦੇਖੇਗੀ ਯਾਦ ਕਰੂਗਾ ਯਾਰ ਪੇਪਰ ਮੈਂ ਲਿਖਿਆ ਸੀ ਸਰ ਇਹ ਉਹ ਤਜਰਬਾ ਹੈ ਜਿਹਦੇ ਕੋਈ ਵੀ ਕਾਮਯਾਬ ਬੰਦਾ ਬਿਨਾਂ ਟੱਕੇ ਖਾਦੇ ਹੋਏ ਬਿਨਾਂ ਸਟਰਗਲ ਤੋਂ ਕਾਮਯਾਬ ਸੋ ਕੋਈ ਵੀ ਇੱਕ ਮੇਰੀ ਨਾ ਇੱਕ ਹੋਰ ਦੁਬਾਰਾ ਕਹਿਣਾ ਵੀ ਵੀ ਜਿਹੜੇ ਕੋਈ ਨੈਗੇਟਿਵ ਨਿਊਜ਼ ਆਉਂਦੀ ਆ ਨਾ ਜਾਂ ਕੋਈ ਵੀ ਅਪਡੇਟ ਆਉਂਦਾ ਤੇ ਉਹਨੂੰ ਜ਼ਰੂਰ ਥੋੜਾ ਜਆ ਬਰੀਕੀ ਚ ਜਾ ਕੇ ਅਨਲਿਸਿਸ ਕਰੋ ਹਿੰਮਤ ਛੱਡਨੀ ਪ ਜਾਏ ਉਹਨਾਂ ਤੋਂ ਜਿਹੜੇ ਬੰਦੇ ਜਿਹੜੀ ਉਹ ਨੈਗੇਟਿਵ ਮੀਡੀਆ ਸੁਣ ਰਹੇ ਆ ਨਾ ਉਹ ਤੁਹਾਨੂੰ ਕਹਿੰਦੇ ਯਾਰ ਹੱਲ ਵੀ ਦੇ ਦੇ ਹੁਣ ਨੈਗੇਟਿਵ ਗੱਲਾਂ ਤਾਂ ਦੱਸ ਦੀਆਂ ਹੱਲ ਵੀ ਦੇ ਯਾਰ ਇਹਦੀ ਯਾਰ ਇਸੀ ਦਾ ਹੱਲ ਵੀ ਦੇ ਤਾਂ ਤਾਂ ਫੇਰਾ ਮੈਂ ਤਾਂ ਕੰਗੋਸ ਬਣੇਗਾ ਉਹੀ ਕਹਿੰਦਾ ਦੁੱਖ ਵਿੱਚ ਦਾ ਉਹੀ ਬੰਦਾ ਚੱਜਦਾ ਜਿਹੜਾ ਤੁਹਾਡੇ ਨਾਲ ਖੜਾ ਹੋ ਜੇ ਜਿਹੜਾ ਤੁਹਾਨੂੰ ਉਸ ਚੀਜ਼ ਦੀ ਜਿਹੜਾ ਕੀ ਆ ਹੱਲ ਦਵੇ ਆ ਵੈਸਟਰਨ ਵੀਜ਼ਾ ਬਹੁਤ ਤਕਾ ਹੋਉਣ ਲੱpea ਸੀਗਾ ਸੋ ਮੈਂ ਲੱਗੀ ਨਾ ਸਰ ਤੂੰ ਮੈਨੂੰ ਓਵਰਆਲ ਵੈਸਟਰਨ ਵੀਜ਼ੇ ਨੂੰ ਆ ਜੋ ਵੀ ਸਰਕਾਰਾਂ ਕੀਤੀਆਂ ਹਰ ਚੀਜ਼ ਨੂੰ ਸਰ ਮੈਂ ਪੋਜ਼ਿਟਿਵ ਹੀ ਦੇਖਣ ਲਿਆ ਲੌਂਗ ਟਰਮ ਵਾਸਤੇ ਤੁਹਾਡੇ ਵਾਸਤੇ ਤੁਹਾਡੇ ਬੱਚਿਆਂ ਵਾਸਤੇ ਇਹ ਚੀਜ਼ ਆ ਨਵੇਂ ਅਪਡੇਟ ਇਹਨਾਂ ਤੁਹਾਡੇ ਬੱਚਿਆਂ ਨੂੰ ਫਾਇਦਾ ਹੋਣਾ ਤੁਸੀਂ ਚਾਹੇ ਜਿਹੜੀ ਮਰਜ਼ੀ ਚੀਜ਼ ਆਦੀ ਦੇ ਕੈਨੇਡਾ ਦੇ ਅਪਡੇਟ ਲਾ ਲਓ ਕੈਨੇਡਾ ਦੀ ਸ਼ਕਤੀ ਦਾ ਨਾਂ ਇਹਨੂੰ ਦਿੱਤਾ ਜਾਂਦਾ ਪਰ ਇਹ ਸ਼ਕਤੀ ਲਾ ਲਓਗੀ ਤੁਹਾਡੇ ਬੱਚੇ ਦੇ ਬੈਨੀਫਿਟ ਵਾਸਤੇ ਆ ਚਾਹੇ ਡਬਲ ਜੀਆਈਸੀ ਹੋਈ ਸੀ ਚਾਹੇ ਜੀਬਾਂ 'ਚ ਆਪਣੇ ਬਰਡਨ ਪਿਆ ਪਰ ਪਹਿਲੇ ਤੁਹਾਡੇ ਬੱਚੇ ਕੋਲ ਆ ਉੱਥੇ ਪੈਸੇ ਤੁਹਾਡੇ ਕੋਲ ਆ ਬੱਚਾ ਕਿਸੇ ਮੋਰਿਆਂ ਨੂੰ ਹੱਥ ਨਹੀਂ ਘਟਨੇ ਪੈਂਦੇ ਦੂਜੀ ਚੀਜ਼ ਆ ਜਿਹੜੇ ਕੈਨੇਡਾ ਦੇ ਕਾਲਜਿਸ ਜਿਨ੍ਹਾਂ ਦੇ ਲਾਇਸੈਂਸ ਕੈਨਸਲ ਹੋਏ ਅਵਰ ਕਮੜ ਵਾਲੇ ਬਟਾ ਪਤਾ ਕੀ ਸੀ ਅ ਜਿੰਨੇ ਮੈਨੂੰ 70000 ਬੱਚਾ ਨਾ ਮੈਕਸਿਮਮ ਬੱਚਾ ਅੱਜ ਲੈਕ ਵੋਟਾਂ ਕਰਾ ਲਓ ਇੱਥੇ ਭ ਡਾਟਾ ਜੇ ਨਿਕਲਦਾ ਕੋ ਡਾਟਾ ਨਿਕਲਦਾ ਜਾਰਾ ਤਰ ਬੱਚਾ ਇੰਨਾ ਕਾਲਜਸ ਨਹੀਂ ਹੁੰਦਾ ਸੋ ਇਹ ਚੀਜ਼ਾਂ ওভার টু ਜਿੱਥੇ ਕਿਤੇ ਨਾ ਕਿਤੇ ਬੱਚਿਆਂ ਦੇ ਨਾਲ ਕੰਪਰਮਾਈਜ਼ ਕੀਤਾ ਗਿਆ ਹਾਂ ਗਲਤ ਕੰਮ ਇਹ ਹੈ ਕਿ ਕੈਨੇਡਾ ਨੇ ਇਹ ਚੀਜ਼ਾਂ ਬਹੁਤ ਲੇਟ ਕੀਤੀਆਂ ਤੇ ਇੱਕ ਹੋਰ ਸਭ ਤੋਂ ਵੱਡਾ ਗਲਤ ਕੰਮ ਪਤਾ ਕੀ ਆ ਰੋਜ਼ ਮੇਰਾ ਕੋਈ ਤਾਂ ਸੁੱਕਾ ਨਹੀਂ ਜਾਂਦਾ ਕਿ ਮੇਰੇ ਭੇਜੇ ਹੋਏ ਬੱਚਿਆਂ ਦੇ ਮੈਸੇਜਸ ਸਾਨੂੰ ਆਉਂਦੇ ਆ ਸਰ ਮੈਂ ਇੱਥੇ ਪੜਨਾ ਨਹੀਂ ਮੈਂ ਅਮਰੀਕਾ ਜਾਣਾ ਮੈਂ ਐਲ ਐਮ ਆਈ ਅਪਲਾਈ ਕਰਨਾ ਯਾਰ ਹਟਣ ਨਹੀਂ ਗਏ ਬੱਚੇ ਪੂਰੇ ਸੋ ਜਿਆਦਾ ਸਕਤੀ ਨਾਲ ਫਿਰ ਬੱਚੇ ਜੀ ਕੈਨੇਡਾ ਬੱਚੇ ਭੇਜਦੇ ਨਾ ਫਿਰ ਆਪਾਂ ਕੈਨੇਡਾ ਦੇ ਕੰਮ ਨੂੰ ਮਤਲਬ ਕਿ ਕਹਿਣਾ ਸ਼ੁਰੂ ਕਰ ਦਣਾ ਕਿ ਯਾ ਕੈਨੇਡਾ ਨੇ ਇਦਾਂ ਕੀਤਾ ਯਾ ਕਿਤੇ ਨਾ ਕਿਤੇ ਗਲਤੀ ਆਪਣੀ ਵੀ ਹੈਗੀ ਆ ਸਾਡੀ ਵੀ ਹੈਗੀ ਆ ਸਾਡੇ ਬੱਚਿਆਂ ਦੀ ਵੀ ਹੈਗੀ ਆ ਸੋ ਜਦੋਂ ਕੈਨੇਡਾ ਬੱਚੇ ਨੂੰ ਭੇਜਦੇ ਉਹਨੂੰ ਕਹੇ ਪ੍ਰਾ ਕੰਮ ਘਟ ਕਰਨੀ ਚਾਹੇ ਧੀ ਚਾਹੇ ਆਪਣਾ ਪੋਤਾ ਉਹ ਵੀ ਡਬਲ ਜੀਏਸੀ ਵੀ ਦਿੱਤੀ ਹੋਈ ਆ ਕੰਮ ਲੱਭ ਜਾਣਾ ਥੋੜੀ ਦੇਰ ਪਰ ਨੰਬਰਾਂ ਦੇ ਵਿੱਚ ਕੰਪਰਮਾਈਜ਼ ਨਹੀਂ ਚਾਹੀਦਾ ਸਰ ਬਾਕੀ ਦਾ ਸਾਰਾ ਕੁਝ ਠੀਕ ਚੱਲ ਰਿਹਾ ਹੈ ਬਸ ਇੱਕੋ ਚੀਜ਼ ਹੈ ਐਸੇਲੇ ਬੱਚੇ ਨੂੰ ਥੋੜਾ ਜਾਏ ਨਾ ਪਿੱਛੇ ਪਿੱਛੇ ਵਿੱਚ ਥਾਪੀ ਦੇਣ ਨੂੰ ਉਹ ਫਿਕਰ ਨਗਰ ਕੋਈ ਨਹੀਂ ਸਾਰਾ ਕੋਈ ਨਹੀਂ ਵੈਸੇ ਲਈ ਉਹ ਚੀਜ਼ ਹੀ ਜ਼ਿਆਦਾ ਲੋਕ ਬਿਲਕੁਲ ਠੀਕ ਹੈ ਮੋਟੀਵੇਸ਼ਨ ਕਰਨ ਦੀ ਲੋੜ ਹੈ ਸਾਡੇ ਸਟੂਡੈਂਟਸ ਨੂੰ ਉੰਜ ਸਾਡੇ ਬੱਚੇ ਦੇਖੋ ਜਿਹੜੇ 5 5 6 6 ਬੈਂਡ ਲੈ ਕੇ ਆਰਟਸ ਦੇ ਵਿੱਚ ਤੇ ਉੱਥੇ ਜਾ ਕੇ ਉਹਨਾਂ ਨੇ ਕਈ ਸਮੈਸਟਰ ਪਾਸ ਵੀ ਕੀਤੇ ਨੇ ਪੜ੍ਹਾਈ ਮੁਕੰਮਲ ਕਰ ਲੈਣਗੇ ਪਰ ਕਈ ਵਿਦਿਆਰਥੀ ਪੜ੍ਹਾਈ ਮੁਕੰਮਲ ਨਹੀਂ ਕਰ 파ਰੇ ਜਿਹਦੇ ਕਰਕੇ ਸਥਿਤੀਆਂ ਖਤਰਨਾਕ ਹੋਈਆਂ ਨੇ ਪਰ ਬਹੁਤ ਸਾਰੇ ਵਿਦਿਆਰਥੀਆਂ ਨੇ ਜਿਹੜੇ ਕਾਲਜ ਛੱਡਤੇ ਔਰ ਕਈਆਂ ਨੇ ਕਾਲਜ ਬਦਲ ਲਏ ਸੋ ਵਿਦਿਆਰਥੀਆਂ ਦੀਆਂ ਕੁਝ ਗਲਤੀਆਂ ਤਾਂ ਰਹੀਆਂ ਨੇ ਤੀਰਜ ਜੀ ਅਸੀਂ ਮੰਨੀਏ ਜਾਂ ਨਾ ਮੰਨੀਏ ਸੋ ਅਸੀਂ ਅਗਲੇ ਵਿਦਿਆਰਥੀਆਂ ਨੂੰ ਸਮਝਾਈਏ ਕਿ ਤੁਸੀਂ ਉਹ ਗਲਤੀਆਂ ਨਹੀਂ ਕਰਨੀਆਂ ਜਿਹੜੀਆਂ ਪਹਿਲਿਆਂ ਨੇ ਕੀਤੀਆਂ ਨੇ ਸਰੀਫੀ ਹੁਣ ਕਿਨੇ ਦਾ ਜਾ ਕੇ ਮੇਰਾ ਵੀ ਜਿੰਨੇ ਕੀ ਤਜਰਬਾ ਵਾ ਆਪਾਂ ਸਮਝਾਉਣ ਨਾਲ ਉਹ ਬੱਚੇ ਨੂੰ ਆਪਸਮੇਂ ਨਾ ਪੈਣਾ ਇੱਕ ਚੀਜ਼ ਸਮਝ ਲਓ ਆਪਣੇ ਬੱਚੇ ਨੂੰ ਵੀ ਸਮਝਾ ਲਓ ਕਿ ਜ਼ਿੰਦਗੀ 'ਚ ਜਿਹੜਾ ਰਾ ਸੌਖਾ ਲੱਗਦਾ ਨਾ ਉਹ ਅੱਗੇ ਜਾ ਕੇ ਔਖਾ ਹੁੰਦਾ ਕਿਉਂਕਿ ਕਈ ਵਾਰੀ ਆਪਾਂ ਨੂੰ ਲੱਗਦਾ ਯਾਰ ਕਾਲਜ ਦੀ 30ਵੀਂ ਰੈਂਕ ਦੇਣੀ ਆ ਐਲ ਐਮ ਆਈ ਲੈ ਲੈਂਦੇ ਇਹ ਬੱਚਿਆਂ ਨੇ ਕੀਤਾ ਇਹ ਉਹ ਹੀ ਬੱਚੇ ਐ ਇਸ ਲਈ ਦੁਬਾਰਾ ਦੁਬਾਰਾ ਵਾ ਪੁਆਇੰਟ ਨਹੀਂ ਮਰੇ ਦੁਬਾਰਾ ਦੁਬਾਰਾ ਐਲਮੇ ਹੀ ਲੜਨੀ ਪੈਂਦੀ ਆ ਸੋ ਸੌਖੇ ਰਾ ਕਿਤੇ ਨਾ ਕਿਤੇ ਅੱਗੇ ਜਾ ਕੇ ਤੰਗ ਹੁੰਦੇ ਆ ਇੱਕ ਮੈਂ ਤੇ ਜ਼ਿੰਦਗੀ ਦਾ ਤਜਰਬਾ ਦਿੰਦਾ ਕਾਮਯਾਬ ਹੋਇਆ ਬੰਦਾ ਤਾਨੂੰ ਜ਼ਿੰਦਗੀ ਚ ਘਟ ਸਿਖਾ ਸਕਦਾ ਜਿਹੜਾ ਬੰਦਾ ਜ਼ਿੰਦਗੀ ਚ ਬਾਰ ਬਾਰ ਫੇਲ ਹੋਇਆ ਉਹ ਬੰਦੇ ਤੋਂ ਉਹੀ ਚਰਨੀਚ ਜ਼ਿਆਦਾ ਸਿੱਖ ਸਕਦੇ ਉਹ ਗਲਤੀਆਂ ਨਾ ਰਿਪੀਟ ਕਰਕੇ ਆਪਾਂ ਜਿਹੜਾ ਕੀ ਇਹ ਜ਼ਿੰਦਗੀ ਚ ਸਹੀ ਫੈਸਲੇ ਲੈ ਸਕਦੇ ਬਿਲਕੁਲ ਠੀਕ ਐ ਸਰ ਸੋ ਥੈਂਕ ਯੂ ਸੋ ਮੱਚ ਤੀਰਤ ਜੀ ਬਹੁਤ ਹੀ ਇੰਪੋਰਟੈਂਟ ਤੁਸੀਂ ਸਲਾਹ ਸਟੂਡੈਂਟਸ ਨੂੰ ਦਿੱਤੀ ਇਨਫੋਰਮੇਸ਼ਨ ਦਿੱਤੀ ਕੋਈ ਹੋਰ ਕਲੈਰਿਟੀ ਚਾਹੀਦੀ ਹੈ ਸਟੂਡੈਂਟਸ ਨੂੰ 85578 85578 ਤੇ ਤੀਰਤ ਜੀ ਦੇ ਨਾਲ ਗੱਲ ਕਰੋ ਜਿਨ੍ਹਾਂ ਨੇ ਹੁਣ ਫਾਈਲਾਂ ਲਾਉਣੀਆਂ ਨੇ ਤੁਸੀਂ ਇੱਥੋਂ ਹੀ ਕਾਲਜ ਤੇ ਕੋਰਸ ਤੈਅ ਕਰਨਾ ਉੱਥੇ ਜਾ ਕੇ ਕਾਲਜ ਨਹੀਂ ਬਦਲਣਾ ਉੱਥੇ ਜਾ ਕੇ ਕਾਲਜ ਬਦਲੋਗੇ ਤੇ ਤੁਸੀਂ ਵੀ ਫਿਰ ਮੁਸੀਬਤਾਂ ਚ ਰਹੋਗੇ ਜਿਹੜੇ ਜਿਹੜੇ ਵਿਦਿਆਰਥੀ ਜਿਹੜੇ ਕਾਲਜ ਚ ਗਏ ਉਸੇ ਕਾਲਜ ਚ ਪੜ ਰਹੇ ਨੇ ਰੈਗੂਲਰ ਪੜ੍ਹ ਰਹੇ ਨੇ ਉਹਨਾਂ ਨੂੰ ਕੋਈ ਮੁਸੀਬਤ ਨਹੀਂ ਕੈਨੇਡਾ 'ਚ ਕੰਮ ਦੇਰ ਸਵੇਰ ਮਿਲੂ ਇੱਕ ਮੈਂ ਅਨਾਉਂਸਮੈਂਟ ਹੋਰ ਇੱਥੇ ਦੇ ਦਵਾ ਪ੍ਰਾਈਵੇਟ ਕਾਲਜ ਪਹਿਲੀ ਗੱਲ ਤਾਂ ਅਵੋਇਡ ਕਰੋ ਜਾਣਾ ਜੇਰੇ ਬੱਚੇ ਉਥੇ ਗਏ ਵੀ ਨਾ ਪ੍ਰਾਈਵੇਟ ਕਾਲਜ ਮੈਂ ਕਹੂੰਗਾ ਬੇਟਾ ਪੋਸਟ ਕਾਲਜ ਫੀਸ ਜੇ ਦਿੱਤੀ ਆ ਪੂਰੀ ਪੜ੍ਹਾਈ ਕਰ ਲੋ ਠੀਕ ਆ ਨਵੇਂ ਬੱਚਾ ਦਾ ਯਾਰ ਅਵੋਇਡ ਕਰੇ ਕੋਈ ਸਰਕਾਰੀ ਕਾਲਜ ਨੇ ਆਪਣੀ ਰਿਕੁਆਇਰਮੈਂਟਾਂ ਘਟਾ ਦਿੰੀਆਂ ਤੇ ਤਕਰੀਬਨ ਦਿੰਦੇ ਪਏ ਐਡਮਿਸ਼ਨ ਸੋ ਬਟ ਜੇ ਪ੍ਰਾਈਵੇਟ ਕਾਲਜ ਪੁਰਾਣੇ ਬੱਚੇ ਵੀ ਗਏ ਦੇਣਦੇ ਪੀਰੈਂਟਸ ਗਏ ਕਾਲੀ ਨਾ ਕਰਨ ਪੂਰੀ ਪੜ੍ਹਾਈ ਕਰ ਖਤਮ ਕੀਤੀ ਹੋਵੇ ਸਰਟੀਫਿਕੇਟ ਹੋ ਗੈਪ ਹੋਣ ਦੁਬਾਰਾ ਪੜੋ ਉਹ ਹੀ ਪ੍ਰੋਬਲਮ ਤੁਹਾਨੂੰ ਵੀ ਨਹੀਂ ਆਉਂਦੀ ਸੋ ਇਹ ਵੀ ਬੱਚਾ ਡਰਨਾ ਜਾਵੇ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਜਾਂ ਕੁਝ ਹੋਇਆ ਗਲਤੀ ਤਾਂ ਹੀ ਹੋਣੀ ਹੈ ਇੱਕੋ ਜੀ बार-बार ਮੈਂ ਕਹਿੰਦਾ ਸਟੱਡੀ ਵੀਜ਼ਾ ਮਿਲਾਈ ਪੜਨੂ ਚਾਹੇ ਪ੍ਰਾਈਵੇਟ ਪ੍ਰਾਈਵੇਟ ਕਾਲਜ ਸਰਕਾਰੀ ਕਾਲਜ ਯੂਨੀਵਰਸਿਟੀ ਜੇ ਪੜ੍ਹਾਈ ਨਹੀਂ ਕੀਤੀ ਹੋਈ ਤਾਂ ਪ੍ਰੋਬਲਮ ਆ ਜੇ ਪੜ੍ਹਾਈ ਕੀਤੀ ਹੋਈ ਤਾਂ ਇੱਕ ਪੈਸੇ ਦੀ ਪ੍ਰੋਬਲਮ ਬਿਲਕੁਲ ਠੀਕ ਹੈ ਜੇ ਤੁਸੀਂ ਇੱਕ ਪੜ੍ਹਾਈ ਮੁਕੰਮਲ ਕਰ ਲਈ ਤੇ ਉਹਦੇ ਨਾਲ ਤੁਹਾਡੇ ਰਾਹ ਖੁੱਲ ਜਾਣਗੇ ਸੋ ਥੈਂਕ ਯੂ ਸੋ ਮੱਚ ਤੀਰਤ ਜੀ ਤੁਸੀਂ ਫਿਰ ਸਮਾਂ ਕੱਢਿਆ ਅ ਸਟੂਡੈਂਟਸ ਨੂੰ ਵੇਅਰ ਕੀਤਾ ਫਿਰ ਮੁਲਾਕਾਤ ਹੁੰਦੀ ਹੈ ਜੀ ਧੰਨਵਾਦ ਥੈਂਕ ਯੂ